ਤਾਰਨ ਦੇ ਪਿੰਡ ਦੋਬੁਰਜੀ ਚ ਸੁਬੇਦਾਰ ਚੰਨਣ ਸਿੰਘ ਢਿਲੋਂ ਕਲੌਨੀ ਦੋਬੁਰਜੀ ਕੋਲ ਕਿਸਾਨ ਦੇ ਕਾਮੇ ਵੱਲੋਂ ਲਗਾਈ ਪੈਲੀ ਵਿੱਚ ਪਰਾਲੀ ਨੂੰ ਅੱਗ,ਵੀਡੀਓ ਚ ਦੇਖ ਸਕਦੇ ਹੋ ਸ਼ਰੇਆਮ ਕਾਨੂੰਨ ਦੀਆਂ ਧੱਜੀਆਂ ਉਡਾਈਆਂ ਜਾ ਰਹੀਆਂ ਹਨ ਨਾਲ ਲੱਗੋ ਦੇ ਕਿਸਾਨ ਨੇ ਕੀਤੀ ਪੁਲਿਸ ਨੂੰ ਸ਼ਿਕਾਇਤ, ਮੌਕੇ ਤੇ ਪਹੁੰਚੀ ਪੁਲਿਸ। ਹਰਪਾਲ ਸਿੰਘ UK ਨੇ ਕਿਹਾ ਕਿ ਪਰਾਲੀ ਨੂੰ ਅੱਗ ਲਾਉਣ ਨਾਲ ਸਾਹ ਅਤੇ ਵਾਤਾਵਰਨ ਪ੍ਰਦੂਸ਼ਣ ਖਰਾਬ ਕਰਨ ਤੇ ਜਿਸ ਨਾਲ ਕਈ ਲੋਕਾਂ ਦੀ ਜਾਨ ਵੀ ਜਾ ਚੁੱਕੀ ਹੈ। ਪੁਲਿਸ ਪ੍ਰਸ਼ਾਸਨ ਕੋਲੋਂ ਪਰਚਾ ਕਰਨ ਦੀ ਮੰਗ ਕੀਤੀ। ਪੈਲੀ ਦੇ ਮਾਲਕ ਵੱਲੋਂ ਸਰਕਾਰ ਦਾ ਵਿਰੋਧ ਕੀਤਾ।
ਕੀ ਨਾਮ ਆਪਣਾ?
ਹਰਪਾਲ ਸਿੰਘ UK.
ਕਿੱਥੋਂ ਰਹਿਣ ਵਾਲੇ?
ਮੈਂ ਪਿੰਡ ਦੋਬੁਰਜੀ, ਹਾਲ ਤਰਨ ਤਾਰਨ ਦਾ ਰਹਿਣ, ਹਾਲ ਅੰਮ੍ਰਿਤਸਰ ਰਹਿਣ ਵਾਲਾ। ਮੇਰੀ ਜ਼ਮੀਨ ਲੱਗ ਇੱਥੇ, ਮੈਂ ਇੱਥੇ ਆਇਆ, ਚਾਰ ਕਿੱਲੇ ਜ਼ਮੀਨ ਮੇਰੀ। ਮੇਰੇ ਨਾਲ ਦੀ ਜ਼ਮੀਨ ਵਿੱਚ ਸ਼ਰੇਆਮ ਵਿਨੋਦ ਕੁਮਾਰ, ਉਹਦਾ ਬਾਪ ਮਹਿੰਦਰ ਸਿੰਘ ਦਿਹਾੜੀਦਾਰ ਅਤੇ ਇਹਦਾ ਮਾਲਕ ਰਾਜਵਿੰਦਰ ਕੌਰ ਗੁਰਪ੍ਰੀਤ, ਜਿਹਨੇ ਅੱਗ ਲਾਈ ਆ, ਜਿਹਨੇ ਅੱਗ ਲਵਾਈ ਆ। ਅੱਗ ਲਾਉਣ ਨਾਲੋਂ ਅੱਗ ਲਵਾਉਣ ਵਾਲਾ ਦੋਸ਼ੀ ਜ਼ਿਆਦਾ, ਜਿਹਨੇ ਅੱਗ ਲਵਾਈ ਆ। ਸ਼ਰੇਆਮ ਸ਼ਰੇਆਮ ਅੱਗ ਲੱਗੀ ਆ। ਅਸੀਂ ਪੁਲਿਸ ਮੌਕੇ ਨੂੰ ਕਿਹਾ, ਪੁਲਿਸ ਮੌਕੇ ਤੇ ਆ ਗਈ ਆ। ਇਹ ਧੂਏ ਨਾਲ ਸਾਡੇ ਪਿੰਡ ਹੀ ਪਾਸੋਂ ਚੌਥ ਤੋਂ ਫੇਫੜਿਆਂ ਕਰਕੇ ਇੱਕ ਬੰਦੇ ਡੈਥ ਹੋ ਗਈ ਆ। ਅਸੀਂ ਕਹਿੰਦੇ ਸਰਕਾਰ ਕੋ ਜਾਣ, ਜੇ ਪੈਲੀ ਨਹੀਂ ਵਗਦੀ ਸਰਕਾਰ ਕੋ ਕਿਸੇ ਤਰੀਕੇ ਦਾ ਹੱਲ ਕਰਨ, ਰੂਟਾ ਬੀਟਰ ਲਿਆਉਣ, ਝੋਨੇ ਦਾ ਹੱਲ ਕਰਨ, ਪਰ ਇਹ ਨਹੀਂ ਅੱਗ ਲਾ ਲਾ ਕੇ ਲੋਕਾਂ ਨੂੰ ਜਾਂ ਪਿੰਡ ਦਾ ਨਾਲ ਸਾਰਾ ਪਿੰਡ ਵੇਖੋ, ਪਿੰਡ ਘਰ ਵਾ, ਨਾਲ ਹੀ ਪਿੰਡ ਦਾ ਅੱਗ ਲਾਤੀ ਨੇ।
ਕੀ ਕਾਰਵਾਈ ਕਰਵਾ ਰਹੇ ਹੋ?
ਅਸੀਂ ਕਹਿੰਦੇ ਜੋ ਕਾਰਵਾਈ ਬਣਦੀ ਹੈ ਕਰੇ, ਇਹਨਾਂ ਦਾ ਪਾਸਪੋਰਟ ਰੱਦ ਹੋਵੇ, ਇਹਨਾਂ ਦੇ ਕਾਰਵਾਈ ਹੋਵੇ, ਪਰਚਾ ਦਰਜ ਹੋਵੇ ਤੇ ਸਾਦਾ ਪਰਚਾ ਦਰਜ ਹੋਵੇ ਇਹਨਾਂ ਤੇ।
ਪਰ ਜਿਹੜਾ ਭਗਵੰਤ ਮਾਨ ਜਿਹੜੀ ਸਰਕਾਰ ਨੂੰ ਕੀ ਮੈਸੇਜ ਦੇਣਾ ਚਾਹੁੰਦੇ?
ਅਸੀਂ ਬੇਨਤੀ ਕਰਦੇ ਸੀਐਮ ਸਾਹਿਬ ਨੂੰ ਕਿ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ।
ਹੁਣ ਜਿਹੜੀ ਇਹ ਪਰਾਲੀ ਨੂੰ ਅੱਗ ਲਾ- ਇਹ ਲਾਈ ਜਾਂਦੀ ਤੇਰੇ ਵੱਲੋਂ, ਕਿੰਨਾ ਦੀ ਪੈਲੀ ਹੈਗੀ ਹੈ?
ਮਹਿੰਦਰ ਕੁਮਾਰ। ये अमृतसर के मालिक।
ਤੇ ਤੁਹਾਨੂੰ ਕਿੰਨੇ ਕਿਹਾ ਅੱਗ ਲਾਉਣ?
मैं भी आई देता थी तो मैं लगा देता।
ਤੁਸੀਂ ਅੱਗ ਲਾਤੀ?
हाँ जी, मैं की रोटी खाना गरीब आदमी, मैं की करी।
ਜਿਹੜੀ ਇੱਕ ਅੱਜ ਪਰਾਲੀ ਨੂੰ ਜਿਹੜੀ ਅੱਗ ਲਾਈ ਜਾ ਰਹੀ ਸੀ, ਕੀ ਕਾਰਵਾਈ ਕੀਤੀ ਜਾ ਰਹੀ ਹੈ?
ਕਾਰਵਾਈ ਸਰਦਾਰ ਹਰਪਾਲ ਸਿੰਘ ਇਹਨਾਂ ਵੱਲੋਂ ਆਨਲਾਈਨ ਕੰਪਲੇਂਟ ਜਿਹੜੀ ਦਰਜ ਕਰਵਾਈ ਗਈ ਸੀ, ਉਹਦੇ ਸੰਬੰਧੀ ਮੌਕੇ ਤੇ ਆਏ ਆ ਤੇ ਪਰਾਲੀ ਨੂੰ ਅੱਗ ਲਾਈ ਗਈ ਸੀ। ਆਪਣੇ ਮਹਿੰਦਰ ਕੁਮਾਰ ਜਿਹੜੇ ਦੱਸਦੇ ਇਹਨਾਂ ਨੇ ਅੱਗੇ ਜ਼ਮੀਨ ਕੇ ਕੋਲੋਂ ਜਿਹੜੀ ਠੇਕੇ ਤੇ ਲਈ ਆ ਤੇ ਆਪ ਉਹ ਸਾਈਡ ਤੇ ਹੋ ਗਏ ਆ।
ਦਿਹਾੜੀਦਾਰ।
ਚਲੋ ਬਾਅਦ ਦੇ ਵਿੱਚ ਉਹਨਾਂ ਦੇ ਖਿਲਾਫ ਜਿਹੜੀ ਐਫ ਆਈ ਆਰ ਦਰਜ ਕਰਨੇ ਆ। ਦੂਸਰਾ ਬੰਦਾ ਜਿਹੜਾ ਆ, ਉਹਨੂੰ ਉਹਨਾਂ ਨੇ ਦਿਹਾੜੀ ਤੇ ਰੱਖਿਆ ਹੋਇਆ, ਉਹਦਾ ਕਸੂਰ ਨਹੀਂ। ਮੇਨ ਜਿਹੜੇ ਉਹੀ ਉਹਨਾਂ ਦੇ ਖਿਲਾਫ ਐਫ ਆਈ ਆਰ ਦਰਜ ਹੋਈ।
ਚਲੋ, thank you sir.
ਹਾਂਜੀ।
ਅਸੀਂ ਮੈਂ ਬੀਬੀ ਜਸਵੀਰ ਕੌਰ ਆ, ਪਿੰਡ ਦੋਬੁਰਜੀ ਆ ਤੇ ਆਪਣਾ ਬਾਬਾ ਦੀਪ ਸਿੰਘ ਦੀ ਜੂਨ, ਠੀਕ ਹੈ। ਬਾਕੀ ਗੱਲ ਕੀ ਹੈ, ਆਪਾਂ ਅੱਗ ਲਾਉਣ ਦੇ ਹੱਕ 'ਚ ਤੇ ਜ਼ਰੂਰ ਨਹੀਂ ਗੇ, ਮੰਨਦੇ ਆ, ਪਰ ਜਦੋਂ ਸਾਡੀ ਸਰਕਾਰ ਸੁਣਦੀ ਨਹੀਂ, ਅਸੀਂ ਇਹਨੂੰ ਕਿੱਥੇ ਕੱਢ ਕੇ ਰੱਖੀਏ?
ਇਹਨੂੰ ਕਿੱਥੇ ਰੱਖੀਏ
ਕਿੱਥੇ ਕੱਢ ਕੇ ਰੱਖੀ ਇੰਨੀ ਜੀ?
ਕਿੱਥੇ ਰੱਖੀਏ?
ਕੱਢ ਕੇ ਦੱਸ?
ਇੱਕ ਤੇ ਪੰਡ ਹੈਗੀ
ਸਾਡਾ
ਕਦੇ ਕਿਹੜੇ ਬੰਨੇ
ਜਿਹੜੀ
ਵੀ ਕੋਈ ਮਸਲਾ
ਲਾਈਏ?
ਚੁੱਕ ਕੇ ਰੱਖ ਲਈ ਹੈ
ਹੱਲ ਕੋਈ ਕਰੇ
ਹਾਂ
ਘਰੇ ਅਸੀਂ।
ਸਰਕਾਰ, ਸਾਡੀ ਵੀ ਕੋਈ
ਹਾਂਜੀ,
ਹਾਂ।
ਗੱਲ ਸੁਣੇ। ਕਿਉਂ ਅਸੀਂ ਇਹ ਆਪਣੀ ਨੁੱਕਰ ਤੇ ਕਿਸੇ ਤੇ ਤੇ ਰੱਖ ਨਹੀਂ ਸਕਦੇ।
ਉਹ ਫਸਲਾਂ ਸਾਡੀਆਂ ਰੁਲਣ ਡਈਆਂ ਵਿੱਚ ਆਂਟੀ ਜੀ, ਉਹਨਾਂ ਦਾ ਕੋਈ ਹੱਲ ਨਹੀਂ ਹੈਗਾ।
ਕਿਤੇ ਥੋੜੀ ਠਿਕਣੀ ਤੇ ਹੈ ਨਹੀਂ ਜਿਹੜੀ ਆਪਾਂ ਕਿਸੇ ਨੂੰ ਝੋਲੇ 'ਚ ਪਾ ਕੇ ਰੱਖ ਲਾਂਗੇ, ਠੀਕ ਹੈ।
ਹਾਂਜੀ, ਹਾਂ,
ਇਹਨੂੰ ਤੇ ਕਿਸੇ ਬੰਨੇ ਲਾਵਾਂਗੇ। ਸਾਡੀ ਕੋਈ ਮਜਬੂਰੀ ਆ, ਅਸੀਂ ਤਾਂ ਅੱਗ ਲਾਉਨੇ ਆ। ਬਾਕੀ ਗੱਲ ਕੀ, ਸਾਨੂੰ ਸਰਕਾਰ ਦੱਸੇ ਇਹਦਾ ਕੀ ਮਸਲਾ ਹੱਲ ਕਰਨ ਕਰਨ ਲੈ ਜਾਣ ਚੁੱਕ
ਕਿੱਥੇ ਲੈ
ਆਹ ਤੇ ਕਰਦੇ ਨਾਲ ਹੀ ਆ ਤੇ।
ਕੇ, ਖੜਦੇ ਕਿਉਂ ਨਹੀਂ?
ਨਾ, ਇਸ ਕਦੋਂ ਉਹਨਾਂ ਨੇ ਕਿਹਨੇ ਸੱਦਿਆ ਤੇ ਉਹ ਆਏ ਪੁਲਿਸ ਵਾਲੇ, ਪੁਲਿਸ ਵਾਲੇ ਆਪਣੇ ਆਪ ਆ ਗਏ ਕਿਤੇ।
ਅਸੀਂ ਬਾਰ-ਬਾਰ ਕਹਿੰਦੇ ਆ ਅਸੀਂ ਅੱਗ ਲਾਉਣ ਦੇ ਹੱਕ 'ਚ ਨਹੀਂ ਗੇ, ਪਰ ਗੱਲ ਕੀ ਆ, ਸਾਡੀ ਮਤਲਬ ਮਜਬੂਰੀ ਹੈ। ਬਿਮਾਰ ਮੈਂ ਮੰਨਦੀ ਆ, ਤੁਸੀਂ ਬਿਮਾਰ ਕਹਿੰਦੇ, ਪਰਾਲੀ ਦਾ ਧੂੰਆਂ ਤੁਹਾਨੂੰ ਦਿਸ ਗਿਆ ਹੈ, ਤੁਹਾਨੂੰ ਫਟ ਪਤਾ ਲੱਗ ਗਿਆ ਅੱਗ ਲੱਗ ਗਈ ਆ, ਠੀਕ ਹੈ ਨਾ।
ਹਾਂ।
ਜਦੋਂ ਪਟਾਕੇ ਚੱਲਦੇ ਸੀ ਉਹਦਾ ਪ੍ਰਦੂਸ਼ਣ ਕਿੱਥੇ ਗਿਆ?
ਹਾਂ, ਕਿੰਨਾ ਪ੍ਰਦੂਸ਼ਣ ਸੀ, ਕਿੰਨਾ
ਮੈਂ ਇਹਨੂੰ ਕਿਸਾਨ ਮਜ਼ਦੂਰ ਆ, ਸਾਡੇ ਸਾਰੇ ਤਰਲੇ ਲਾਉਂਦੇ ਆ। ਜੇ ਸਾਡੇ ਇਹ ਕਿਤੇ ਪਟਾਕੇ ਵਾਲੀ ਫੈਕਟਰੀ ਸਾਡੀਆਂ ਤੇ ਅਸੀਂ ਲਾਈਆਂ ਹੁੰਦੀਆਂ, ਸਾਡੇ ਜ਼ਮੀਨਾਂ ਦੇ ਵਿੱਚ ਉੱਗਦੀ ਹੁੰਦੀ ਤੇ ਅੱਜ ਸਾਡੇ ਤੇ ਪਰਚੇ ਹੋਣੇ ਸੀ ਫੇਰ, ਠੀਕ ਹੈ ਨਾ? ਕਹਿਣਾ ਸੀ ਇਹਨਾਂ ਪਟਾਕੇ ਬਣਾਏ ਆ ਜ਼ਮੀਨ ਦੇ ਵਿੱਚ।
ਠੀਕ ਬੇਜੀ,
ਹੁਣ ਕਿਉਂ ਨਹੀਂ ਇਹਨਾਂ ਪਟਾਕਿਆਂ ਤੇ ਕਿਉਂ ਨਹੀਂ ਇਹਨਾਂ ਦੀ ਪਾਬੰਦੀ ਲੱਗ ਸਕਦੀ?
ਇਹ ਇਹ ਵੀ ਉਹ ਕਿਉਂ?
ਫਸਲਾਂ ਰੁਲਣ ਡਈਆਂ ਸਾਡੀਆਂ, ਕੋਈ ਚੁੱਕਣ ਡਿਆ ਆ? ਵੇਖੋ, ਮੇਰੇ ਨਾਲ ਚੱਲੋ, ਮੇਰੇ ਘਰੇ ਝੋਨਾ ਦੇਖੋ।
ਘਰੇ ਜਾ ਕੇ ਵੇਖੋ,
ਜਗ੍ਹਾ ਸਾਡੇ ਹੈ ਨਹੀਂ ਮੰਜੇ ਡਾਉਣ ਨੂੰ, ਉੱਥੇ ਹੀ ਆਹ ਸੁੱਟੇ।
ਆ ਚਲੋ ਵਿਹੜੇ 'ਚ ਵੇਖ
ਇਹਨੂੰ ਵਾਹ ਦਿਓ, ਪਿੱਛੇ ਵਾਹ ਵਾਹ ਵੀ ਸਕਦੇ ਹੋ।
ਕਿ ਕਿਹੜੀ ਚੀਜ਼ ਲਿਆਓ ਸਾਨੂੰ ਸਰਕਾਰ ਦੇ।
ਕਿੱਦਾਂ ਵਗ ਜਾਂਦਾ ਵਾਹ ਕਿੱਦਾਂ ਹੈਗਾ? ਉਹ ਗੱਲ ਕੇ ਮੇਰਾ ਫਾਇਦਾ ਉਹਦਾ ਵਾਹ ਸਕਦਾ, ਵਾਹ ਕੇ ਖਾ, ਮੈਨੂੰ ਪਤਾ ਤੁਸੀਂ ਵਾਹ ਕੇ ਖਾ
ਆਓ ਵਾਓ, ਲਿਆਓ, ਵਾਓ, ਸਾਨੂੰ ਪਤਾ ਲੱਗੇ ਸਾਨੂੰ ਸਰਕਾਰ ਸਾਡੀ
ਉਹਦੇ ਬਾਰੇ ਤੁਸੀਂ ਸੁਪਰੀਮ ਕੋਰਟ 'ਚ ਕਿਉਂ ਨਹੀਂ ਗਏ?
ਨਾ ਮੈਂ ਵਾਹ ਦਾ ਵਾਹ ਸਕਦੇ ਇੱਥੇ।
ਇੱਕ ਵਾਰ ਅਸੀਂ ਤਾਂ ਰੌਲਾ ਪਾਉਂਦੇ, ਸਾਡਾ ਆ ਡੰਡਾ ਕਿਉਂ ਅਸੀਂ ਲੈ ਕੇ ਖੜੇ ਕਰਦੇ ਆ?
ਹਾਂ
ਇਸੇ ਕਰਕੇ ਅਸੀਂ ਲੈ ਕੇ ਖਲੋਤੇ, ਸਾਡੇ ਹੱਕ ਸਾਨੂੰ ਦਿਓ।
ਨਾ
ਹੁਣ ਸਰਕਾਰ ਤੋਂ ਕੀ ਮੰਗ ਕਰਨਾ ਚਾਹੁੰਦੇ?
ਜਿਹੜੇ ਮੰਡੀ ਲੋਕ ਰੋਂਦੇ ਪ੍ਰਸ਼ਾਸਨ ਨੂੰ
ਅਸੀਂ ਮੰਗ ਕਰਦੇ ਆ ਇਹ ਸਾਡਾ ਪਰਾਲੀ ਦਾ ਮਸਲਾ ਹੱਲ ਕਰਨ, ਬਾਕੀ ਸਾਡੀਆਂ ਹੋਰ ਵੀ ਜਿਹੜੇ ਸਾਡੇ ਆ
ਕਿਉਂ ਪਤਾ ਜਿਹੜੇ ਮੰਡੀ ਰੋਂਦੇ ਝੋਨਾ ਵੀ ਚੱਕ ਜਾਣਾ।
ਇਹ
ਕਿਸਾਨਾਂ ਦੇ ਹੱਕ ਸਾਨੂੰ ਸਾਡੇ ਦੇ ਦੇਣ।
ਹਾਂ
ਤੇ ਪਰਾਲੀ ਵਾਹਣ ਲਈ ਸਰਕਾਰ ਢਾਈ ਹਜ਼ਾਰ ਰੁਪਇਆ ਦਿੰਦੀ, ਉਹ ਲੈਂਦੇ ਤੁਸੀਂ?
ਢਾਈ ਹਜ਼ਾਰ
ਅਸੀਂ ਢਾਈ ਹਜ਼ਾਰ
ਕਿੱਥੇ ਦੇ ਮਾਤਾ ਢਾਈ ਆ ਪੈਂਦੀ ਹੈ ਪਰਾਲੀ
ਢਾਈ ਹਜ਼ਾਰ ਚ ਸਾਂਭਿਆ ਜਾਂਦਾ?
ਕੀ ਕਰਨਾ ਸੀ?
ਕਿੰਨੇ ਦਿੱਤਾ ਨਾ ਹੈ ਢਾਈ ਆ
ਕਾਲਾ ਮੂੰਹ ਕਰਾਉਣਾ
ਜਿਹੜਾ ਮੰਡੀ ਝੋਨਾ ਰੋਂਦੇ ਆ।
ਪੈਂਦੀ ਨਾ
ਮੇਰੇ। ਅਸੀਂ ਕੁਛ ਨਹੀਂ ਲੈਂਦੇ, ਇਹ ਸਰਕਾਰ ਚੁੱਕ ਕੇ ਲੈ ਲੈ ਜਾ ਸਰਕਾਰ ਚੁੱਕ।
ਹਾਂ,
ਜੇ ਸਰਕਾਰ ਨੇ ਕਾਨੂੰਨ ਬਣਾਇਆ ਵਾ, ਉਹਨੂੰ ਤੁਸੀਂ ਕੁਛ ਨਹੀਂ ਸਮਝਦੇ?
ਅਸੀਂ ਨਹੀਂ ਕੁਛ ਸਮਝਦੇ।
ਜੇ ਸਾਡਾ ਨੀ ਕੁਛ ਸਮਝਦੇ ਤੇ ਫਸਲਾਂ ਵੇਖੋ ਸਾਡੀਆਂ ਜਾ ਕੇ ਰੁਲਣ ਡਈਆਂ, ਘਰੇ
ਅਸੀਂ ਸਰਕਾਰ ਜੇ ਸਾਡਾ ਕੁਛ ਨਹੀਂ ਨਾ ਸਮਝੇ, ਅਸੀਂ ਵੀ ਸਰਕਾਰ ਦਾ ਕਾਨੂੰਨ ਕੁਛ ਨਹੀਂ,
ਜਿੱਦਾਂ ਸਰਕਾਰ ਨੇ ਆਖਿਆ ਵੀ ਪਰਚੇ ਕੀਤੇ ਜਾਣਗੇ, ਤੇ ਉਹਨੂੰ ਕੁਛ ਨਹੀਂ ਸਮਝਦੇ ਤੁਸੀਂ ਪਰਚੇ ਨੂੰ?
ਘਰੇ ਫਸਲ ਪਈ ਆ।
ਅਸੀਂ ਕੁਛ ਨਹੀਂ ਸਮਝਦੇ। ਅਸੀਂ ਕਿਉਂ? ਅਸੀਂ ਸੱਚੇ ਆ। ਸਰਕਾਰ ਝੂਠੇ ਸਾਡੇ ਤੇ ਪਰਚੇ ਕਰ ਰਹੀ ਆ। ਕਿਉਂ ਪਰਚੇ ਕਰ ਰਹੀ ਆ? ਜੇ ਇਹਨੂੰ ਪਰਾਲੀ ਨੂੰ ਚੁੱਕ ਕੇ ਲੈ ਜਾਣ, ਜਿੱਥੇ ਫੈਕਟਰੀ ਇਹਨਾਂ ਦੀ ਲੈ ਜਾਣ ਚੁੱਕ ਕੇ, ਜਿੱਥੇ ਖੜਨਾ ਇਹਨਾਂ ਨੇ ਖੜਨ। ਅਸੀਂ ਤਾਂ ਕਹਿੰਦੇ ਹਾਂ, ਅਸੀਂ ਅੱਗ ਲਾਉਂਦੇ ਮਜਬੂਰੀ ਨੂੰ, ਸਾਡੀ ਮਜਬੂਰੀ ਆ ਅੱਗ ਲਾਉਣ ਦੀ। ਅਸੀਂ ਕਿੱਥੇ ਇਹਨੂੰ ਬਾਹਰ ਕੱਢੀਏ, ਕਿੱਦਾਂ ਫਸਲ ਕਣਕਾਂ ਲੇਟ ਹੁੰਦੀਆਂ ਸਾਡੀਆਂ।
ਲੇਟ ਬਹੁਤ ਜ਼ਿਆਦਾ ਲੇਟ ਹੁੰਦੀਆਂ ਜੀ, ਬਹੁਤ ਜ਼ਿਆਦਾ।
ਕੀ ਕਰੀਏ? ਤੁਸੀਂ ਆਪ ਸਿਆਣੇ ਆ, ਤੁਸੀਂ ਸਾਨੂੰ ਦੱਸੋ।
ਹੁਣ ਕੀ ਹੁਣ ਤੁਹਾਡੀ ਕੀ ਮੰਗ ਹੈਗੀ ਆ? ਜਿਹੜੀ ਅੱਗ ਲਾਈ ਆ, ਇਹ ਸਹੀ ਹੈ ਕਿ ਗਲਤ?
ਸਾਡੇ ਪਰਚੇ ਨਹੀਂ ਰੱਦ ਹੋਣੇ ਚਾਹੀਦੇ, ਰੱਦ ਹੋਣੇ ਚਾਹੀਦੇ ਸਾਡੇ ਪਰਚੇ।
ਪਰਚੇ ਸਾਡੇ ਰੱਦ
ਇਹ ਜਿਹੜੀ
ਕੋਈ ਬੰਦਾ ਹੱਲ
ਹਾਂ, ਅਸੀਂ
ਜਿਹੜੀ
ਹੱਦੋਗੇ ਲੈ
ਪਰਚਾ ਨਹੀਂ ਕਰਨ ਦੇਣਾ।
ਤੁਸੀਂ ਅੱਗ ਲਾਉਣ ਦੇ ਫੇਵਰ ਕਰਦੇ ਪਏ ਜੇ।
ਅਸੀਂ ਫੇਰ ਧਰਨੇ ਲਾਵਾਂਗੇ।
ਅੱਗ ਲਾਉਣ ਦੇ ਫੇਵਰ ਕਰਦੇ ਪਏ ਕਿ ਕੀ?
ਹੱਕ ਜੀ ਤੁਸੀਂ
ਮੇਰੀ ਸੁਣ ਲੈ ਗੱਲ, ਅੱਗ ਅਸੀਂ ਤੁਹਾਨੂੰ ਕਿਹਾ ਅਸੀਂ ਮਜਬੂਰੀ ਨੂੰ ਲਾਈ ਆ, ਅਸੀਂ ਕਿਤੇ ਚਾਅ ਨੂੰ ਅੱਗ ਨਹੀਂ ਲਾਈ।
ਹੂੰ।
ਜੇ ਉਹ ਪਰਾਲੀ ਚੁੱਕ ਕੇ ਜਦੋਂ ਅਸੀਂ ਕਦੋਂ ਦੇ ਕਹਿਣ ਦੇ, ਕਦੋਂ ਦੇ ਝੋਨੇ ਆਪਾਂ ਝਾੜਦੇ ਆ ਆਪਾਂ ਕ- ਤੇ ਪਟਾਕੇ ਦਾ ਪ੍ਰਦੂਸ਼ਣ ਕੋਈ ਨਹੀਂ
ਤੇ ਜਿਹੜਾ ਪ੍ਰਦੂਸ਼ਣ ਫੈਲਦਾ ਪਿਆ ਵਾ ਜਾਂ ਐਕਸੀਡੈਂਟ ਹੁੰਦੇ ਆ,
ਨਾ ਇਹ ਪਰਾਲੀ ਦਾ ਪ੍ਰਦੂਸ਼ਣ ਹੋ ਗੱਡੀਆਂ ਗੁੱਡੀਆਂ ਇੰਨਾ ਜ਼ਿਆਦਾ ਦਾ ਕੋਈ ਪ੍ਰਦੂਸ਼ਣ ਨਹੀਂ ਹੈਗਾ, ਇਹ ਜ਼ਿਆਦਾ ਪ੍ਰਦੂਸ਼ਣ ਹੈ।
ਸੀ ਇਹਦਾ। ਪਰਾਲੀ ਦਾ ਇੱਕ ਬੰਨੇ ਪਰਾਲੀ ਨੂੰ ਅੱਗ ਲਾ ਲਓ। ਇੱਕ ਮਿੰਟ, ਇੱਕ
ਤੁਸੀਂ ਹੁਣ ਸਰਕਾਰ ਤੋਂ ਕੀ ਮੰਗ ਕਰਦੇ ਜੀ? ਇਸ ਵੇਲੇ ਸਰਕਾਰ ਤੋਂ ਕੀ ਮੰਗ ਕਰਦੇ ਜੀ?
ਅਸੀਂ ਕਹਿੰਦੇ ਸਾਡੇ ਮਸਲੇ ਹੱਲ ਕਰੋ, ਪਰਚੇ ਰੱਦ ਕਰੋ।
ਪਰਚੇ ਰੱਦ ਕਰੋ, ਮਸਲਾ ਹੱਲ
ਅਸੀਂ ਪਰਚਾ ਨਹੀਂ ਹੋਣ ਦੇਣਾ।
ਉਹਨਾਂ ਦੇ ਫਿਰ ਅ, ਅ, ਪਰਾਲੀ ਨੂੰ ਅੱਗ ਲਾਉਂਦੇ ਰਹੋਗੇ ਤੁਸੀਂ?
ਆ ਲਾਵਾਂਗੇ, ਆ
ਮਸਲਾ ਹੱਲ ਕਰ ਦੋਗੇ ਸਾਨੂੰ?
ਕੋਈ ਆ-
ਸਾਨੂੰ ਲੋੜ ਕੋਈ ਨਹੀਂ, ਮਜਬੂਰੀ ਨੂੰ ਲਾਉਂਦੇ ਆ, ਮਜਬੂਰੀ ਨੂੰ। ਤੁਸੀਂ ਸਾਨੂੰ ਦੱਸ ਦਿਓ, ਪਰਾਲੀ ਚੁੱਕ ਕੇ ਲੈ ਜਾਓ, ਅਸੀਂ ਲਾਉਂਦੇ ਹੀ ਨਹੀਂ,
ਲਾਉਂਦਾ ਹੀ ਨਹੀਂ, ਲੋੜ ਹੀ ਨਹੀਂ।
ਨਹੀਂ, ਆਪਾਂ ਸਾਰੀ ਆਪਾਂ ਜਿੰਨੀ ਵੀ ਦੇ- ਜਿੰਨੀ ਆਪਾਂ ਅ, ਅ, ਫਸਲ ਬੀਜਦੇ ਆ, ਉਹ ਸਰਕਾਰ ਨੂੰ ਉਹਨੂੰ ਟੈਕਸ ਦਿੰਦੇ ਆਪਾਂ ਕੋਈ?
ਲਾਉਂਦੇ ਹੀ ਨਹੀਂ ਅਸੀਂ। ਸਾਡਾ ਕੋਈ ਚਾਅ ਨਹੀਂਗਾ ਵੀ ਸਾਨੂੰ ਰੇਹ ਕੇ ਅਸੀਂ ਇਹਨੂੰ ਅੱਗ ਲਾਈਏ। ਹਾਂਜੀ, ਕਿੰਨਾ ਟੈਕਸ ਮੰਡੀਆਂ ਦੇ ਵਿੱਚ ਆਪਣੇ ਕੋਲੋਂ ਪਾਉਂਦੇ?
ਕੀ ਮੰਡੀਆਂ 'ਚ ਕੀ
ਮੰਡੀਆਂ 'ਚ ਉਤਰਾ ਹੀ ਮੰਡੀ 'ਚ
ਮੰਡੀ
ਟੈਕਸ ਦਿੰਦੇ?
ਝੋਨਾ ਤੋਲ ਲੈਂਦੇ ਆ,
ਮੰਡੀ ਚੋਂ ਤਾਂ ਹੀ ਤੋਲਦੇ।
ਕੀ ਟੈਕਸ?
ਖਰਚਾ ਨਹੀਂ ਕੱਢਦੇ ਉਹ।
ਕਿੰਨਾ ਕਿੰਨਾ ਸਾਡੇ ਤੋਂ ਤੁਸੀਂ ਕਰਜ਼ਾ ਪਾਉਂਦੇ ਆ?
ਹਾਂ ਹਾਂ, ਖਰਚਾ ਨਹੀਂ ਕੱਢਦੇ ਉਹ, ਉਤਰਾ ਹੀ
ਨਾ।
ਕੋਈ ਸਾਡਾ ਮੁਫਤ ਨਹੀਂ ਜਾਣ ਡਿਆ ਝੋਨਾ, ਅਸੀਂ ਪਾਲ ਕੇ ਪੁੱਤਾਂ ਵਾਂਗਰ
ਤੋਲਦੇ ਆ
ਮੰਡੀ ਬੋਰਡ ਟੈਕਸ ਕਰਦਾ ਸਾਡੇ ਕੋਲ ਜ਼ਿਮੀਂਦਾਰਾਂ ਕੋਲ।
ਤੇ ਉੱਥੇ ਐਵੇਂ ਸੁੱਟ ਕੇ ਆ ਜਾਂਦੇ ਆ।
ਸਰਕਾਰ ਵੱਲੋਂ ਤੁਹਾਨੂੰ ਕੀ ਕੀ ਫੈਸਿਲਿਟੀ ਮਿਲਦੀ ਆ
ਸੁੱਟ ਕੇ।
ਆ ਮੰਡੀ ਬੋਰਡ
ਫਸਲ ਦੀ?
ਅਜੇ ਸਾਨੂੰ ਕੁਛ ਨਹੀਂ,
ਟੈਕਸ ਕਰਦਾ ਸਾਡੇ ਕੋਲ।
ਫਸਲ ਦੀ
ਜਿਹੜੇ
ਫਸਲ ਦੀ।
ਕੁਛ ਨਹੀਂ ਮਿਲਦਾ, ਸਾਡਾ
ਫਸਲਾਂ ਦੇ ਉਹਨਾਂ ਸਰਕਾਰ ਨੇ
ਕਿੰਨਾ ਸਰਕਾਰ ਨੂੰ ਦੇਈ ਜਾਈਏ ਇਹ?
ਹੱਕ ਹੀ ਨਹੀਂ ਸਾਨੂੰ ਮਿਲਦਾ।
ਸਾਨੂੰ ਮਿਲਣ ਡਈ ਆ।
ਪਾਣੀ ਕਹਿੰਦੇ ਪਾਣੀ ਬੱਤੀ ਸਾਰੀ ਫ੍ਰੀ ਦਿੰਦੇ ਪਏ ਆ ਸਰਕਾਰ।
ਹਾਂ, ਫ੍ਰੀ ਦਿੰਦੇ, ਉਹ ਕੱਟ ਲੈਂਦੇ ਆ।
ਉਹ ਤੇ ਮੂੰਹ ਕਾਲਾ ਕਰਦਾ ਸਾਡਾ।
ਹਾਂ,
ਅੱਛਾ, ਠੀਕ।
ਇਸ ਬੰਨੇ ਲਾਇਆ ਸਾਨੂੰ ਉਹਨਾਂ ਨੇ ਵੀ ਚਲੋ ਤੁਹਾਨੂੰ ਅਸੀਂ ਫ੍ਰੀ ਬੱਤੀ ਦਿੱਤੀ।
ਠੀਕ ਆ।
ਮੰਗਤੇ ਬਣਾਇਆ, ਮੰਗਤੇ ਬਣਾ ਦਿੱਤਾ।
ਅਸੀਂ ਫ੍ਰੀ ਬੱਤੀ ਨਹੀਂ ਲੈਂਦੇ, ਅਸੀਂ ਨਹੀਂ ਮੰਗਦੇ ਫ੍ਰੀ ਬੱਤੀ, ਸਾਨੂੰ ਨਹੀਂ ਲੋੜ ਫ੍ਰੀ ਬੱਤੀ ਦੀ।
ਅੱਛਾ ਜੀ। ਪਾਣੀ ਬੱਤੀ ਫ੍ਰੀ ਕੁਛ ਨਹੀਂ ਤੁਹਾਨੂੰ ਚਾਹੀਦਾ?
ਸਾਨੂੰ ਸਾਨੂੰ ਕੁਛ ਨਹੀਂ, ਸਾਨੂੰ ਸਾਡੇ ਹੱਕ ਦਿਓ,
ਨਹੀਂ ਚਾਹੀਦਾ, ਨਹੀਂ ਚਾਹੀਦਾ। ਘੱਟ ਕਰ ਦੋ, ਰੇਟ ਘਟਾ ਦੋ, ਰੇਟ ਘਟਾ ਦੋ, ਫ੍ਰੀ ਨਹੀਂ ਚਾਹੀਦਾ ਸਾਨੂੰ, ਕੁਛ ਵੀ ਨਹੀਂ ਚਾਹੀਦਾ ਸਾਨੂੰ। ਅਸੀਂ ਵਾਧੂ ਕਮਾਈ ਕਰਦੇ ਆ, ਮਿਹਨਤ ਕਰਦੇ ਆ ਪੈਲੀਆਂ 'ਚ, ਆਪਣੇ ਜੋਗੇ ਅਸੀਂ ਕਰ ਲਈਦਾ।
ਰੇਟ ਕਢਾਓ।
ਸਰਕਾਰਾਂ ਆਪਣੇ ਢਿੱਡ ਭਰਨ ਡੀਆਂ, ਗਰੀਬਾਂ ਨੂੰ ਕੁਛ ਨਹੀਂ ਦੇਣ ਡੀਆਂ। ਇਹ ਆਹ ਕਿਸ ਤਰ੍ਹਾਂ ਹੀ ਲੱਗੂ ਤੇ ਧਰਨੇ ਵੀ ਇਸ ਤਰ੍ਹਾਂ ਹੀ ਲੱਗਣਗੇ। ਕੱਲ ਫੇਰ ਧਰਨੇ ਲਾਵਾਂਗੇ।
ਨਹੀਂ ਤੇ ਇਹਦੇ ਨਾਲ ਤੁਹਾਡੀਆਂ ਸਿਹਤਾਂ ਤੇ ਵੀ ਤਾਂ ਫਰਕ ਪਏਗਾ।
ਆਹੋ, ਜਾਵੇ ਤਾਂ ਸਾਰਿਆਂ ਨੂੰ ਪੈਂਦਾ, ਫਿਰ ਕੀ ਕਰੀਏ?
ਮੇਰੀ ਗੱਲ ਸੁਣੋ, ਸਾਡੇ
ਤੁਸੀਂ ਇਹਦਾ ਮਤਲਬ ਸਾਰੀ ਦੁਨੀਆ ਦੇ ਨਾਲ।
ਸਾਰਿਆਂ ਨੂੰ ਪੈਂਦਾ, ਪਟਾਕਿਆਂ ਦਾ ਨਹੀਂ ਪੈਂਦਾ।
ਨਹੀਂ, ਪਟਾਕੇ ਤੇ ਦਿਨ 'ਚ ਇੱਕ ਵਾਰ
ਪਟਾਕੇ ਦੇ ਕਿੰਨਾ
ਵੇਖ ਲੈ,
ਕਿਤੇ ਵੱਜ ਕੇ
ਉਹ ਇੱਕ
ਗੱਲ ਸੁਣੋ,
ਵੱਜ ਗਏ, ਇੱਕ ਦਿਨ ਵੱਜ ਗਿਆ,
ਦੀਵਾਲੀ ਤੇ ਸਾਲ
ਇੱਕ ਵਾਰੀ
ਇਹ ਵੀ ਸਾਡੀ
ਸਾਲ
ਇਹ ਵੀ ਇੱਕ
ਕਿਤੇ ਜੂਨ
'ਚ ਇੱਕ ਵਾਰ ਆਉਂਦੇ
ਵਾਰੀ
ਚੁੱਕਦੇ ਹੁੰਦੇ ਨਾ
ਆ।
ਲੱਗਦੀ ਆ, ਇੱਕ ਵਾਰੀ ਲੱਗਦੀ।
ਇੱਥੇ ਮਹੀਨਾ ਹੀ ਹੋ ਗਿਆ ਲੋਕਾਂ ਨੂੰ।
ਇੱਕ ਦਿਨ ਦੇ ਦੋ ਕਿ ਆਹ ਤਰੀਕ ਨੂੰ ਅੱਗ ਲਾ ਦੋ, ਬਾਕੀ ਰਹਿਣ ਦੋ।
ਤੁਸੀਂ ਮੈਨੂੰ ਹੁਣ ਇੱਕ ਮਿੰਟ ਜੀ, ਸਾਡੀ ਗੱਲ
ਇੱਕੋ ਦਿਨ ਲਾਵਾਂਗੇ ਅੱਗ, ਇੱਕੋ ਦਿਨ
ਉਹ ਸਾਡੇ
ਤੁਸੀਂ ਇੱਕ ਦਿਨ
ਪਟਾਕਿਆਂ ਦੀ ਕੀ ਕਿੰਨੇ ਕੁ ਪ੍ਰਦੂਸ਼ਣ
ਲਾਵਾਂਗੇ।
ਪਟਾਕੇ ਆ ਗਏ,
ਆਹੋ,
ਫੈਲਦਾ?
ਇੱਕ ਦਿਨ ਹੀ ਅਸੀਂ ਅੱਗ ਲਾਵਾਂਗੇ।
ਜੇ ਪਟਾਕੇ ਇੱਕ ਦਿਨ ਚੱਲਦਾ ਤੇ ਅੱਗ ਵੀ ਇੱਕੋ ਦਿਨ ਲੱਗੂਗੀ, ਅੱਗ ਵੀ ਇੱਕੋ ਦਿਨ ਲੱਗੂਗੀ, ਧਰਨੇ ਫੇਰ ਲੱਗਣਗੇ।
ਤੁਸੀਂ ਆ ਜਾਓ ਬੀਬੀਆਂ ਖੜੀਆਂ ਜੀ।